ਹੈਲੋ ਜੀ, ਸਤਿ ਸ਼੍ਰੀ ਅਕਾਲ, ਰਾਮ ਰਾਮ ਜੀ। ਤੁਹਾਡੀ ਮੋਨਿਕਾ ਧਵਨ ਤੁਹਾਡੇ ਚੈਨਲ ਨਾਲ ਜੁੜ ਗਏ ਨੇ, ਜੋ ਕਿ ਤੁਸੀਂ ਸਭ ਜਾਣਦੇ ਹੋ। ਚੈਨਲ ਦਾ ਨਾਮ Monika Dhawan Official ਹੈ। ਮੰਗਲਵਾਰ ਦਾ ਦਿਨ ਹੈ ਔਰ ਇੱਕ ਫੋਟੋਸ ਮੈਂ ਤੁਹਾਡੇ ਲਈ ਸ਼ੇਅਰ ਕੀਤੀ ਹੈ, ਜਿਹਦੇ ਵਿੱਚ ਲਿਖਿਆ ਸਤਿ ਸ਼੍ਰੀ ਅਕਾਲ ਤੇ ਰਾਮ ਰਾਮ ਜੀ, ਜਿਹਦੇ ਵਿੱਚ ਮੈਂ ਸੁਨੇਹਾ ਦਿੱਤਾ ਹੈ ਤੁਹਾਨੂੰ ਕਿ ਸਵੇਰ ਦੀ ਬਹੁਤ ਸਾਰੀ ਸ਼ੁਭਕਾਮਨਾਏਂ। ਪਰਮਾਤਮਾ ਤੁਹਾਡਾ ਦਿਨ ਤੇ ਮੇਰਾ ਖੁਦ ਦਾ ਦਿਨ ਬਹੁਤ ਵਧੀਆ ਤੇ ਵਧੀਆ ਵਧੀਆ ਤੰਦਰੁਸਤੀ ਨਾਲ ਨਿਕਾਲੇ। ਸੋ ਅੱਜ ਅਸੀਂ ਇੱਕ ਚੀਜ਼ ਤੁਹਾਨੂੰ ਦਿਖਾਉਂਦੇ ਹਾਂ ਤੇ ਰੂਮ ਦੇ ਅੰਦਰ ਮੈਂ ਆ ਚੁੱਕੀ ਹਾਂ। ਤੁਹਾਨੂੰ ਮੈਂ ਲਾਈਟਿੰਗਸ ਔਨ ਕਰਕੇ ਇੱਕ ਚੀਜ਼ ਦਿਖਾਉਂਦੀ ਹਾਂ। ਤੇ ਦੇਖੋ ਜੀ, ਧੋਬੀ ਘਾਟ ਤੋਂ ਕੰਬਲ ਧੁਲਵਾਏ ਸੀ ਤੇ ਕੰਬਲ ਜਿਹੜੇ ਧੋਬੀ ਘਾਟ ਤੋਂ ਦਿਲਵਾਏ ਸੀ, ਇਹ ਕੰਬਲ ਮੈਕਸਿਮਮ 3 ਤੋਂ 4 ਮਹੀਨੇ ਬਾਅਦ ਵਾਪਸ ਮੁੜੇ ਨੇ। ਤੁਸੀਂ ਹਿਸਾਬ ਲਗਾਓ ਕਿ ਧੋਬੀ ਘਾਟ ਤੋਂ ਇੰਨੇ ਸਾਰੇ ਕੰਬਲ ਲੋਕ ਦਿੰਦੇ ਨੇ ਵਾਸ਼ਿੰਗਸ ਕਰਨ ਲਈ, ਟਾਵਲਸ ਵਗੈਰਾ, ਬਹੁਤ ਐਨੀ ਚਾਦਰਾਂ ਵਗੈਰਾ, ਬਹੁਤ ਕੁਝ ਮਤਲਬ ਸਮਾਨ ਲੋਕ ਦਿੰਦੇ ਨੇ ਵਾਸ਼ੇਬਲ ਲਈ, ਤੇ ਜਿਹਦੇ ਵਿੱਚ ਟਰਨ ਬਾਏ ਟਰਨ ਮਤਲਬ ਟਿਕਟ ਜਾਂ ਪਰਚੀ ਦੇ ਹਿਸਾਬ ਨਾਲ ਜਿਹੜੇ ਕਿ ਕੰਬਲਾਂ ਦਾ ਜਿਹੜਾ ਕਿ ਟਾਈਮ ਆਉਂਦਾ ਹੈ, ਚਾਹੇ ਫਿਰ ਚਾਦਰਾਂ ਦਾ ਟਾਈਮ ਆਉਂਦਾ ਹੈ ਤੇ ਚਾਹੇ ਫਿਰ ਟਾਵਲ ਦਾ ਟਾਈਮ ਆਉਂਦਾ ਹੈ। ਤੇ ਇਹਨਾਂ ਨੂੰ ਫੋਨ 1, 2, 3, 4 ਦਿਨ ਤੋਂ ਲਗਾਤਾਰ ਕਰ ਰਿਹਾ ਸੀ ਧੋਬੀ ਘਾਟ ਕਿ ਤੁਸੀਂ ਬਲੈਂਕਟ ਲੈ ਜਾਓ, ਤੁਹਾਡੇ ਵਾਸ਼ੇਬਲ ਹੋ ਚੁੱਕੇ ਹੋਏ ਨੇ। ਤੇ ਫਿਰ ਅਰੁਣ ਕੱਲ੍ਹ ਗਏ ਸੀ ਤੇ ਕੰਬਲਾਂ ਨੂੰ ਲੈ ਕੇ ਵਾਪਸ ਮੁੜੇ। ਤੇ ਸੋਚਿਆ ਸੀ ਕਿ ਕੱਲ੍ਹ ਮੈਂ ਧੁੱਪ ਲੱਗੀ ਹੋਈ ਹੈ ਤੇ ਇਹਨਾਂ ਨੂੰ ਹਲਕਾ ਹਲਕਾ ਨਾ ਥੋੜ੍ਹਾ ਜਿਹਾ ਮਤਲਬ ਧੁੱਪ ਵਗੈਰਾ ਲਗਵਾ ਲਵਾਂ, ਤਾਂ ਕਿ ਕੁਛ ਜਰਮਸ ਵਗੈਰਾ ਜਾਂ ਕੁਛ ਵੀ ਹੋਵੇ ਇਸ ਤਰ੍ਹਾਂ ਦਾ, ਤੇ ਮਤਲਬ ਸਮੈਲ ਵਗੈਰਾ, ਵੈਸੇ ਤਾਂ ਸਮੈਲ ਨਹੀਂ ਆ ਰਹੀ, ਬਟ ਫਿਰ ਵੀ ਆਪਣਾ ਇੱਕ ਸ਼ੱਕ ਜਿਹਾ ਹੁੰਦਾ, ਹੋਰ ਕੋਈ ਗੱਲ ਨਹੀਂ। ਜਿਵੇਂ ਹੁਣ ਬੈੱਡ ਵਗੈਰਾ ਅਸੀਂ ਓਪਨ ਕਰਦੇ ਹਾਂ ਤੇ ਉਹਦੇ ਵਿੱਚ ਕਾਫੀ ਫਰਨੈਲ ਦੀਆਂ ਗੋਲੀਆਂ ਅਸੀਂ ਪਾ ਦਿੰਦੇ ਹਾਂ, ਜਿਸ ਕਾਰਨ ਕਿ ਮਤਲਬ ਸਿਆਲ ਦੇ ਦਿਨ ਐਂਡ ਗਰਮੀਆਂ ਦੇ ਜੋ ਦਿਨ ਹੁੰਦੇ ਨੇ, ਉਹ ਪ੍ਰੋਪਰ ਟਾਈਮ ਪੀਰੀਅਡ ਦੇ ਹਿਸਾਬ ਨਾਲ ਵਧੀਆ ਰਹਿਣ ਤੇ ਕੱਪੜਿਆਂ ਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਘੁਣ ਵਗੈਰਾ ਜਾਂ ਛੋਟਾ ਮੋਟਾ ਭੱਬੂ, ਟਿੱਡੀ ਵਗੈਰਾ, ਜਿਸ ਤਰ੍ਹਾਂ ਅੱਜ ਕੱਲ੍ਹ ਬਰਸਾਤੀ ਮੌਸਮਾਂ ਵਿੱਚ ਨਿਕਲ ਜਾਂਦੇ ਨੇ, ਤੇ ਉਹ ਸਾਰਾ ਕੁਛ ਆਪਣੇ ਆਪ ਨੂੰ ਸੇਫ ਕਰਨ ਲਈ ਤੇ ਉਹਨਾਂ ਦੇ ਵਿੱਚ ਜ਼ਰੂਰੀ ਹੁੰਦਾ ਹੈ। ਤੇ ਮੈਂ ਸੋਚਿਆ ਸੀ, ਬਟ ਮੈਨੂੰ ਲੱਗਦਾ ਕਿ ਨਹੀਂ, ਇਹਨਾਂ ਨੂੰ ਲੋੜ ਨਹੀਂ ਹੈ ਧੁੱਪ ਦੀ, ਤੇ ਜਦੋਂ ਵਿੰਟਰ ਟਾਈਮ ਆਏਗਾ, ਉਸ ਤੋਂ ਪਹਿਲਾਂ ਇੱਕ ਵਾਰ ਇਹਨੂੰ ਕੰਪਲਸਰੀ ਅਸੀਂ ਧੁੱਪ ਲਗਵਾ ਲਾਂਗੇ। ਤੇ ਕਿਉਂਕਿ ਬਹੁਤ ਸਾਰੇ ਕੰਬਲ ਇਸ ਤਰ੍ਹਾਂ ਦੇ ਹੁੰਦੇ ਨੇ ਹੈਵੀ ਪਨ ਦੇ ਵਿੱਚ, ਜਿਨ੍ਹਾਂ ਨੂੰ ਨਾ ਵਾਸ਼ ਕਰਨਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ।
ਪਹਿਲੀ ਗੱਲ ਤੇ ਬਹੁਤ ਵੱਡਾ ਟੱਬ ਨਹੀਂ ਹੁੰਦਾ ਸਾਡੇ ਕੋਲੋਂ, ਜਿਹਦੇ ਵਿੱਚ ਮਤਲਬ ਕੁਆਂਟਿਟੀ ਕਿੰਨੀ ਸਰਫ ਦੀ ਚਾਹੀਦੀ ਹੈ, ਫਿਰ ਮਤਲਬ ਉਹਨਾਂ ਨੂੰ ਕਿਸ ਤਰ੍ਹਾਂ ਉਹਨਾਂ ਨੂੰ ਮਲਣਾ ਹੈ, ਕਿਉਂਕਿ ਇਹ ਹੱਥ ਸਿਰਫ ਦਿੱਤੇ ਗਏ ਨੇ ਛੋਟੇ ਛੋਟੇ ਕੰਮਾਂ ਲਈ। ਤੇ ਮਤਲਬ ਇਹ ਏਡੇ ਏਡੇ ਵੱਡੇ ਕੰਬਲ ਅਸੀਂ ਜੇ ਵਾਸ਼ੇਬਲ ਕਰਾਂਗੇ ਤੇ ਨਾਲ ਲੱਗਦਾ ਤੇ ਲੱਕ ਵੀ ਰਹਿ ਜਾਣਾ ਤੇ ਹੱਥ ਵੀ ਰਹਿ ਜਾਣਾ, ਤੇ ਉਹ ਜਿਹੜੀ ਮਤਲਬ ਵੇਟਿੰਗ ਹੋ ਜਾਂਦੀ ਹੈ ਜਦੋਂ ਮਤਲਬ ਵਾਸ਼ੇਬਲ ਤੋਂ ਇਹਨੂੰ ਨਿਕਾਲ ਕੇ, ਵੇਟਿੰਗ ਇਹਦਾ ਬਹੁਤ ਜ਼ਿਆਦਾ ਵੇਟ ਹੋ ਜਾਂਦਾ ਕਿ ਮਤਲਬ, ਕਿਉਂਕਿ ਇੱਕ ਵਾਰ ਮੈਂ ਕੰਬਲ ਵਾਸ਼ ਕੀਤਾ ਸੀ ਤਾਂ ਮੈਨੂੰ ਲੱਗਦਾ ਹੈ ਕਿ ਉਹ ਦਿਨ ਆਵੇ, ਅੱਜ ਦਾ ਦਿਨ ਆਵੇ, ਮੈਂ ਕੰਬਲ ਵਾਸ਼ੇਬਲ ਜ਼ਰੂਰੀ ਨਹੀਂ ਸਮਝਦੀ ਕਰਨਾ, ਕਿਉਂਕਿ ਸਿੰਗਲਸ ਕੰਬਲ ਹੋਵੇ ਤੇ ਚੱਲ ਜਾਂਦਾ, ਪਰ ਡਬਲ ਕੰਬਲ ਨਾਲ ਤੇ ਬੈਂਡ ਵੱਜ ਜਾਂਦੀ ਹੈ। ਤੇ ਇਸ ਲਈ ਫਿਰ ਮੈਂ ਸੋਚਿਆ ਚਲੋ ਯਾਰ, ਕੰਬਲਾਂ ਦੇ ਬਾਰੇ ਗੱਲਬਾਤ ਕੀਤੀ ਜਾਵੇ। ਤੇ ਧੋਬੀ ਘਾਟ ਤੋਂ ਕਈ ਲੋਕ ਕਹਿੰਦੇ ਕਿ ਕੰਬਲ ਵਧੀਆ ਨਹੀਂ ਧੋਂਦੇ, ਬਹੁਤ ਉਹਨਾਂ ਦੇ ਮਤਲਬ ਗੰਦਗਾਈ 'ਚ ਜਾਂ ਇਸ ਤਰ੍ਹਾਂ, ਤੇ ਇਸ ਤਰ੍ਹਾਂ ਕੁਛ ਨਹੀਂ ਹੈ। ਔਰ ਜਿਸ ਦਿਨ ਕੰਬਲ ਦੇਣ ਗਏ ਸੀ, ਉਸੇ ਦਿਨ ਜਿਸ ਤਰ੍ਹਾਂ ਵੀ ਮਤਲਬ ਟਾਈਮ ਪੀਰੀਅਡ ਦੇ ਹਿਸਾਬ ਨਾਲ ਦੇਖਿਆ ਜਾਵੇ, ਅਸੀਂ ਦੇਖਿਆ ਸੀ ਬਹੁਤ ਗਰਮ ਪਾਣੀ ਹੁੰਦਾ ਹੈ, ਗਰਮ ਪਾਣੀ ਦੇ ਵਿੱਚ ਸਰਫ ਸੁੱਟੀ ਹੁੰਦੀ ਹੈ, ਉਹਨਾਂ ਨੇ ਆਪਣਾ ਲਿਕੁਇਡ ਸੁੱਟਿਆ ਹੁੰਦਾ ਹੈ, ਸਾਹਮਣੇ ਹੀ ਕੰਬਲ ਨੂੰ ਮਤਲਬ ਕਸਟਮਰ ਦੇ ਸਾਹਮਣੇ ਹੀ ਮਤਲਬ ਡਾਲ ਦਿੰਦੇ ਕਿ ਇਹ ਦੇਖੋ ਜੀ, ਤੁਹਾਡਾ ਕੰਬਲ ਅਸੀਂ ਮਤਲਬ ਡਾਲਣ ਲੱਗੇ ਹਾਂ ਕਿ ਇੱਕ ਦੋ ਦਿਨ ਪ੍ਰੋਸੈਸਰ ਇਹਦਾ ਚੱਲੇਗਾ, ਤਾਂ ਕਿ ਇਹਦੇ ਅੰਦਰੋਂ ਜਿੰਨੇ ਵੀ ਜਰਮਸ ਵਗੈਰਾ, ਗੰਦਗੀ, ਮੈਲ, ਜੋ ਕੁਛ ਵੀ ਹੈ ਕਿ ਉਹ ਮਤਲਬ ਸਾਰਾ ਕਲੀਨ ਔਰ ਵਾਸ਼ ਹੋ ਜਾਵੇ। ਤੇ ਉਸ ਤੋਂ ਬਾਅਦ ਫਿਰ ਮਤਲਬ ਅੱਛੀ ਤਰ੍ਹਾਂ ਡਰਾਈ ਕਲੀਨ ਕਰਕੇ ਤੇ ਫਿਰ ਇਹ ਸਾਨੂੰ ਕੰਬਲ ਸੌਂਪਦੇ ਆ। ਤੇ ਇਸ ਲਈ ਕਿਉਂਕਿ ਮੈਂ ਜ਼ਰੂਰੀ ਇਸ ਲਈ ਸਮਝਦੀ ਹਾਂ ਤੁਹਾਨੂੰ ਵੀ ਇਹ ਕਹਿਣਾ ਕਿ ਆਪਣੀ ਬਾਡੀ ਨੂੰ ਇੰਨਾ ਵੀ ਜ਼ਿਆਦਾ ਮਤਲਬ ਉਹ ਨਾ ਕਰੋ। ਕਈ ਲੇਡੀਜ਼ ਮੈਨੂੰ ਪਤਾ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਹੁੰਦੀਆਂ ਜਿਹੜੀਆਂ ਕਹਿੰਦੇ ਕਿ ਚਲੋ ਮਤਲਬ ਅਸੀਂ ਆਪਣੇ ਆਪ ਹੀ ਵਾਸ਼ੇਬਲ ਕਰ ਲਈਏ, ਉਹ ਕਰ ਲਈਏ ਅਗਲੇ। ਤੇ ਇਸ ਤਰ੍ਹਾਂ ਦੇ ਕੰਮ ਤੁਸੀਂ ਨਾ ਕਰੋ ਜੋ ਕਿ ਉਹ ਤੁਹਾਡੀ ਮਤਲਬ ਸੋਚ ਤੋਂ ਬਾਹਰ ਹੋ ਜਾਣ, ਕਿਉਂਕਿ ਬਾਡੀ ਹੈ ਤੇ ਲਾਈਫ ਵਿੱਚ ਸਭ ਕੁਛ ਹੈ। ਜੇ ਬਾਡੀ ਨਹੀਂ ਤੇ ਫਿਰ ਲਾਈਫ 'ਚ ਕੁਛ ਵੀ ਨਹੀਂ। ਜੋ ਚੀਜ਼ਾਂ ਸਾਡੇ ਕੋਲ ਅਵੇਲੇਬਲ ਹੈ, ਅਸੀਂ ਉਹ ਕੰਮ ਕਰ ਸਕਦੇ, ਜੋ ਅਵੇਲੇਬਲ ਨਹੀਂ ਹੈ, ਅਸੀਂ ਉਹ ਨਹੀਂ ਕਰ ਸਕਦੇ। ਜਿਵੇਂ ਕਿ ਉਹ ਦੇਖਿਆ ਜਾਵੇ ਕੋਈ ਮਤਲਬ ਕਾਰੀਗਰ ਦਾ ਕੰਮ ਲੈ ਲਓ ਜਾਂ ਬਿਜਲੀ ਦਾ ਕੰਮ ਲੈ ਲਓ ਜਾਂ ਮਿਸਤਰੀ ਦਿਹਾੜੀ ਦੱਪੇ ਦੀ ਕੁਛ ਵੀ ਲੈ ਲਓ, ਹਰ ਇੱਕ ਦੀ ਕੁਆਲਿਟੀ ਆਪਣੀ ਆਪਣੀ ਜਗ੍ਹਾ ਮਤਲਬ ਹੋਣੀ ਕੰਪਲਸਰੀ ਹੈ। ਤੇ ਲੇਡੀ ਦਾ ਕੰਮ ਹੈ ਸਿਰਫ ਆਪਣਾ ਘਰ ਬਾਰ ਦੇਖਣਾ, ਛੋਟੇ ਛੋਟੇ ਕੰਮ ਕਰਨੇ। ਤੇ ਜੇ ਏਡੇ ਏਡੇ ਵੱਡੇ ਡਬਲ ਡਬਲ ਬੈੱਡ ਦੇ ਅਸੀਂ ਕੰਬਲ ਵਾਸ਼ੇਬਲ ਕਰਨ ਲੱਗਾਂਗੇ ਤੇ ਮੈਨੂੰ ਤਾਂ ਲੱਗਦਾ ਹੈ ਕਿ 4 ਦਿਨ ਸਾਡੀ ਬੈਂਡ ਵੱਜੀ ਰਹੇ ਤੇ ਨਾ ਅਸੀਂ ਰੋਟੀ ਜੋਗੇ ਰਹੀਏ, ਨਾ ਉਹ ਘਰ ਸਾਂਭਣ ਜੋਗੇ ਰਹੀਏ। ਸੋ ਇਸ ਲਈ ਜ਼ਰੂਰੀ ਸੀ ਤੁਹਾਨੂੰ ਕਹਿਣਾ ਕਿ ਜਿਨ੍ਹਾਂ ਜਿਸ ਨੇ ਥੋੜ੍ਹਾ ਜਿਹਾ ਇਸ ਚੀਜ਼ ਨੂੰ ਨਹੀਂ ਜ਼ਰੂਰੀ ਸਮਝਦੇ ਕਿ ਧੋਬੀ ਘਾਟ is very ਮਤਲਬ ਬੈਸਟ ਨਹੀਂ ਹੈਗਾ, ਉਹਨਾਂ ਦੀ ਵਾਸ਼ੇਬਲ ਬੈਸਟਿੰਗਸ ਨਹੀਂ ਹੈ, ਤੇ ਕੋਸ਼ਿਸ਼ ਕਰੋ ਇੱਕ ਵਾਰ ਉਹਨਾਂ ਕੋਲ ਟਰਾਈ ਲੈ ਕੇ ਦੇਖੋ ਤੇ ਤੁਹਾਨੂੰ ਖੁਦ ਲੱਗੇਗਾ ਕਿ ਹਾਂ ਜੀ, ਬਿਲਕੁਲ ਗੁੱਡ ਹੈ ਜਿੰਨਾ ਵੀ ਹੈ। ਤੇ ਬਾਕੀ ਮੈਂ ਜਦੋਂ ਵੀ ਮਤਲਬ ਬੈੱਡ ਓਪਨ ਕਰਾਂਗੀ ਤੇ ਤੁਹਾਨੂੰ ਦਿਖਾਵਾਂਗੀ ਬਹੁਤ ਸਾਰੇ ਇਸ ਤਰ੍ਹਾਂ ਦੇ ਕੰਬਲ ਜਿਹੜੇ ਕਿ ਬਲੈਂਕਟ ਮਤਲਬ ਇਸ ਤਰ੍ਹਾਂ ਹੀ ਪੋਲੀਥੀਨ ਦੇ ਵਿੱਚ ਪੈਕਿੰਗ ਹੈ, ਕਿਉਂਕਿ ਵਿੰਟਰਸ ਦੇ ਵਿੱਚ ਜਦੋਂ ਕੋਈ ਭੈਣ ਭਰਾ ਸਾਡਾ ਕੋਈ ਖਾਸ ਆ ਜਾਂਦਾ ਤੇ ਫਿਰ ਉਸ ਟਾਈਮ ਵੀ ਤੇ ਲੋੜ ਪੈਂਦੀ ਹੈ ਹਰ ਇੱਕ ਚੀਜ਼ ਦੀ। ਤੇ ਇਸ ਲਈ ਉਹਨਾਂ ਨੂੰ ਪਹਿਲਾਂ ਹੀ ਅਡਜਸਟਮੈਂਟ ਕਰਕੇ ਕੰਬਲਾਂ ਨੂੰ ਇਸ ਹਿਸਾਬ ਨਾਲ ਰੱਖਿਆ ਹੋਇਆ ਹੈ ਕਿ ਜਦੋਂ ਵੀ ਲੋੜ ਪਵੇ ਆਪਣਾ ਬੰਦਾ ਉਹ ਵਰਤਣ ਦੇ ਯੋਗ ਜਿਹੜਾ ਕਿ ਆ ਜਾਂਦਾ ਹੈ। ਤੇ ਬਾਕੀ thank you so much ਪਰਿਵਾਰ, ਫੇਸਬੁੱਕ ਫੈਮਿਲੀ। ਤੁਸੀਂ ਦੇਖਿਆ ਹੋਏਗਾ ਕਿ ਕੱਲ੍ਹ ਦਾ ਮੈਨੂੰ ਇੱਕ ਬੈਚ ਮਿਲਿਆ ਫੇਸਬੁੱਕ ਰਾਹੀਂ, ਤੇ ਉਹ ਤੁਹਾਡੀ ਸਪੋਰਟ ਹੈ ਐਂਡ ਫੇਸਬੁੱਕ the support ਹੈ ਕਿ ਤੁਸੀਂ ਮੈਨੂੰ ਇਸ ਲਾਇਕ ਸਮਝਿਆ ਔਰ ਉਹਨਾਂ ਨੇ ਮੈਨੂੰ ਬੈਚ ਸੈਂਡ ਕੀਤਾ ਤੇ ਬਹੁਤ ਵਧੀਆ ਲੱਗ ਰਿਹਾ ਜੀ। ਤੁਸੀਂ ਆਓ ਫੋਟੋਸ, ਵੀਡੀਓਜ਼ ਕੁਛ ਵੀ ਵਧੀਆ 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 ਸਹਿਯੋਗ ਆਪਣਾ ਦੇ ਰਹੇ ਹੋ। ਸੋ ਧੰਨਵਾਦ, thank you so much. ਔਰ ਮੇਰੀ ਗੱਲ ਦਾ ਮੈਸੇਜ ਜਿਹੜਾ ਵੀ ਹੈ, ਉਹਦਾ ਤੁਸੀਂ ਮੈਨੂੰ ਰਿਪਲਾਈ ਕਮੈਂਟ 'ਚ ਦੇ ਸਕਦੇ ਹੋ ਤੇ ਉਸ ਬਾਰੇ ਮੈਨੂੰ ਦੱਸਣਾ ਕਿ ਮੈਂ ਕੁਝ ਮਤਲਬ ਗਲਤ ਬੋਲਿਆ ਕਿ ਸਹੀ ਬੋਲਿਆ, ਠੀਕ ਹੈ। So take care, bye bye.